A, lise yon biyo gali ki denbyen, lise yon lega lisan, a, lise yon biyo gali ki denbyen. ਜਿੰਨ ਦੱਸਿਆ ਜਾ ਰਿਹਾ ਉਹ ਦੱਸਿਆ ਜਾ ਰਿਹਾ ਰਾਈਡਰ ਦੋਤੀ ਦੇ ਬਾਅਦ ਪਟਾ ਗਾਣਾ ਜਿਹੜਾ ਵੀ ਗੁਰਸ਼ੀ ਹੈ ਮੈਨੂੰ ਕੋਰਮ ਦੱਸਾਂ ਮੈਂ ਕਾ ਚੱਲ ਹੈ ਪਰ ਕਰਨ ਨਹੀਂ ਮੈਂ ਤੇ ਪੇੜਾ ਮਾਰੂਂਦੀ ਅੰਦਾ ਨਹੀਂ ਉਹ ਤਸਵੀਰ ਆਹ ਨਹੀਂ ਨਹੀਂ ਜੇ ਵੀ ਆਈ ਨਹੀਂ ਕਰਦੀ ਪਰ ਤਾਂ ਤਾਂ ਚੱਲ ਕਰੇਗਾ ਨੰਦਾ ਇਹ ਕਿਹੜਾ ਬਾਦ ਆਉਂਦੇ ਨਹੀਂ ਨਾਂ ਨਾ ਉੱਟਾ ਪਰ ਵੀ ਨਹੀਂ ਕਰੀ ਮਾਣੇ ਦਨ ਛੋਟਾ ਬੁੱਕਲੇ ਜਿਉਂ ਨੇ ਕੁਲਚਾ ਲੈ ਆ ਰਿਹਾ ਤੇ ਆਂਦੀ ਉੱਡੇ ਬਹਿ ਕੀ ਕਰਦੀ ਵੇ ਕੀ ਨੰਬਰ ਹੈ ਨੀਹਾ ਸ਼ਰਮਾ ਹਾਂ ਜੀ ਨੀਹਾ ਜੀ ਕੀ ਗੱਲ ਹੋਈ ਐ ਅੱਜ ਮੇਰੇ ਬੇਟੇ ਆ ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਾਂ ਤੇ ਮੈਂ ਘਰ ਆਇਆ ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ ਜਾ ਚਲਦਾ ਸਕੂਲ ਗਿਆ ਸੀ ਮੇਰਾ ਬੇਟਾ 5 6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਹੀ ਥੋੜਾ ਸੈਡ ਹਗਾ ਸੀ ਪਤਾ ਭਰਾ ਦੱਸਣ ਲਿਆ ਵਾ ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾਂ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਯਾ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਆ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਆ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿੱਦੇ ਨਾਲ ਉਹਦੀ ਗੱਲਬਾਤ ਗਈ ਆ ਤੇ ਉਹਨੇ ਵੀ ਉਹਦੀ ਬੋਤ ਲੈਣੀ ਤਾਂ ਨਹੀਂ ਕੀਤੀ ਹੋਈ ਆ ਉਹਦੇ ਕਰਕੇ ਮੇਰੇ ਮੁੰਡੇ ਨੇ ਸੋਸਾਇਟ ਕਰ ਲਿਆ ਵੈ ਕੌਣ ਕੁੜੀ ਕਿਤੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹ ਨਹੀਂ ਪਤਾ ਜੀ ਮੈਨੂੰ ਹਾਂ ਜੀ ਠੀਕ ਹੈ ਤੇ ਬਸ ਇੰਨਾ ਮੈਨੂੰ ਪਤਾ ਵੈ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ ਤਿੰਨ ਚਾਰ ਮੁੰਡੇ ਇੱਕ ਸਕੂਲ ਚ ਇਹਦੇ ਪੜਦੇ ਵੈ ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਂਦੇ ਬੇਸੀ ਬਹੁਤ ਜ਼ਿਆਦਾ ਹੈ ਨਾਮ ਉਹਨਾਂ ਦਾ ਪਤਾ ਨਹੀਂ ਨਾਮ ਨਹੀਂ ਵੀ ਮੈਨੂੰ ਪਤਾ ਜੇ ਸਕੂਲੋਂ ਪਤਾ ਮੈਂ ਜਾ ਕੇ ਪਤਾ ਕਰਵਾ ਲਾਂਗੀ ਤੇ ਬੋਤ ਮੇਰੇ ਮੁੰਡੇ ਨੇ ਅੱਜ ਐਸ ਨੋਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਅੱਜ ਕਰਕੇ ਕਿਹੜੀ ਜਗ੍ਹਾ ਤੇ ਕਿੰਨੀ ਉਮਰ ਸੀ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਨੇ ਵਾ ਲੱਗਾ ਸੀ ਇਹਨੂੰ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ ਚ ਖੁਸ਼ ਰਹਿੰਦਾ ਸੀ ਕਦਾਂ ਨੇ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਕੋਈ ਨਹੀਂ ਕੁਝ ਵੀ ਨਹੀਂ ਮਿਲਿਆ ਸੁਸਾਈਡ ਫੋਨ ਮਿਲਿਆ ਫੋਨ ਰੱਖ ਲਿਆ ਸੀ ਫੋਨ ਆ ਗਿਆ ਸਾਡੇ ਕੋਲ ਹੀ ਗਿਆ ਫੋਨ ਹੁਣ ਕੀ ਮੰਗ ਕਰਦੇ ਅੱਛਾ ਮੈਂ ਸਾਫ਼ ਮੰਗਨ ਨਹੀਂ ਮੇਰੇ ਬੇਜ ਜਿਨ੍ਹਾਂ ਜਿਨ੍ਹਾਂ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਦੋ ਤਿੰਨ ਮੁੰਡਿਆਂ ਪਿੱਛੇ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਕੀ ਨਾਮ ਬਤਾਈ ਮੇਰਾ ਨਾ ਗੋਲਦੀ ਪ੍ਰਧਾਨ ਹੈ ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ ਹਾਂਜੀ ਪ੍ਰਧਾਨ ਜੀ ਕੀ ਗੱਲ ਹੋ ਗਈ ਹੈ ਕਿਹੜਾ ਰੋਟਾ ਪਾਜੀ ਇਹ ਗੇੜੇ ਦੀ ਮਾਂ ਚੋੜਾ ਬਿਹਾਰ ਹੈ ਗਲੀ ਮੋਛਿਆ ਵਾਲੀ ਗਲੀ ਹੈ ਇਹ ਬੱਚਾ ਅੱਜ 4-5 ਦਿਨਾਂ ਬਾਅਦ ਸਕੂਲ ਗਿਆ ਤੇ ਸੁਬ ਲੋ ਆਗੇ ਖਵਾਏ ਕੋਈ ਵਾਪਸ ਘਰ ਆ ਗਿਆ ਇਹਦਾ ਛੋਟਾ ਭਰਾ ਘਰ ਸੀ ਮੰਮੀ ਆਪਣਾ ਨਰਾਤੇ ਰੱਖੇ ਤੇ ਨਾ ਨੇ ਦੋਵਾਂ ਭਰਾਵਾਂ ਨੇ ਤੇ ਮਾਂ ਨੇ ਵੀ ਤੇ ਉਹ ਸਵੇਰੇ ਦਿੱਲੀ ਚਲੇ ਗਿਆ ਸੀ ਤੜਕੇ 5 ਵਜੇ ਤੇ ਮਾਂ ਵੀ ਯਾਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੈਟਿੰਗ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜਿਹਾ ਆ ਗਿਆ ਸੀ ਕੋਈ ਜਿਵੇਂ ਬੜਾ ਕਬਰਾ ਆਇਆ ਤੇ ਫਿਰ ਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ ਉਹ ਚੱਲੇ ਆ ਕੇ ਮਹਬੂਤਾ ਆਇਆ 15-20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਆ ਕਰਾਇਆ ਆ ਕੇ ਤੇ ਬੂਆ ਅੰਦਰੋਂ ਬੰਦ ਕੀਤਾ ਸੀ ਉਹਨੇ ਥੋੜਾ ਚੀਠਾ ਨਹੀਂ ਦੇਖਿਆ ਕਿ ਸੌਂਦੇ ਨਹੀਂ ਗਿਆ ਕਿਤੇ ਚੀਠਾ ਨਹੀਂ ਦੇਖਿਆ ਜਦੋਂ ਤੇ ਇਹਨੇ ਆ ਆਤਮਤ ਜਿੱਤੀ ਫਾਂਟੀ ਲੜਕੇ ਆਏ ਚੁੰਨੀ ਦੇ ਨਾਲ ਨੀਕਲ ਸ਼ਰਮਾ ਉਹ ਕੀ ਮੰਗ ਕਰਦੇ ਅਸੀਂ ਇਹ ਮੰਗ ਕਰਦੇ ਇਹ ਤੋੜ ਕੇ ਦਬਾਰਾ ਬੂਆ ਦੇ ਮੁੰਡਿਆਂ ਨੂੰ ਥੱਲੇ ਲਾਇਆ ਉਹਨਾਂ ਥੋੜੇ-ਥੋੜੇ ਸਾਹ ਪ੍ਰਾਣੇ ਰਹੀ ਸੀ ਅਸੀਂ ਦਬਾਰਾ ਥੱਲੇ ਲਾ ਕੇ ਮਾਈਂਡ ਹਸਪੀਟਲ ਲੈ ਕੇ ਪਰ ਉਹਨਾਂ ਜਿਹਨਾਂ ਮੁੰਡਾ ਮਰ ਗਿਆ ਔਰ ਇਹ ਬੋਲਸ ਨੂੰ ਇਹ ਨਹੀਂ ਕਹ ਲੱਤੀ ਹੈ ਕਿ ਜਿਹੜਾ ਵੀ ਦੋਸ਼ੀ ਹੈ ਜਿੰਨੇ ਵੀ ਇਹਨੂੰ ਟੈਲੀਫੋਨ ਤੇ ਕੰਝੇ ਲਾਇਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਜਿਹੜਾ ਵੀ ਹੈ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਸ ਮਾਨਵੀ ਇਨਸਾਨ ਮਿਲ ਜਵੇ ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ ਬੜੀ ਮੁਸ਼ਕਲ ਛੋਟਾ ਜਿਹਾ ਬੱਚਾ ਪਾਲ ਕੇ ਤੇ 18 ਸਾਲ ਦਾ ਕਰਣ ਕੀਤਾ 19ਵਾਂ ਸਾਲ ਲੱਗਾ ਸੀ ਇਹ ਪੂਰਾ ਨਹੀਂ ਹੋਇਆ 18 ਸਾਲਾਂ ਦਾ ਪੂਰਾ ਐਸੀ ਹੋਇਆ ਇਹ ਅਜੇ 2 ਮਹੀਨੇ ਬਾਅਦ ਜਨਮ ਦਿਨ ਸੀ ਉਹਦਾ ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਡੈਸ਼ਟ ਪਾਈ ਇਹੋ ਜਿਹਾ ਧਮਕਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਛ ਕਹਿਤਾ ਜਿਹੜਾ ਉਹ ਸੂਤ ਸੱਦ ਕਰ ਗਿਆ ਉਹ ਮਰਨ ਵਾਲਾ ਬੱਚਾ ਨਹੀਂ ਸੀ 97 98% ਨੰਬਰ ਲੈ ਕੇ ਆਂਦਾ ਸੀ ਐਡੇ ਟੌਪ ਦੇ ਸਕੂਲ ਨੇ ਜਪਾਇਆ ਉਹਨੂੰ ਪਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ ਮੈਡਮ ਵਾਲੇ ਫੀਸਾਂ ਵੀ ਉਹਦੀਆਂ ਕਟਾਉਂਦੀਆਂ ਕਿ ਇਹ ਬੱਚਾ ਪੜ੍ਹਾਈ 'ਚ ਬਹੁਤ ਜ਼ਿਆਦਾ ਹਿਸ਼ਾਰਾ ਹੈਗਾ ਤੇ ਮਾਂ ਉਹਦੀ ਨੇ ਪਲੱਸ 2 ਕਰਾਉਣ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀ ਅੱਖ ਵਿੱਚ ਆਖਰੀ ਖਤਪ ਹੋ ਗਿਆ ਵਿਚਾਰੀ ਦੀ ਦੁਨੀਆ ਲੁੱਟੀ ਗਈ ਇਹ ਦੋਸ਼ੀ ਉਹਦੇ ਪੁਲਿਸ ਪਰਚਾ ਤੁਰੰਤ ਕਰੇ ਉਹ ਨਜਰੇ ਹੀ ਬੋਡੀ ਨੂੰ ਅਗਨੀ ਭੇਡ ਨਹੀਂ ਕਰਾਂਗੇ ਜਿੰਨਾ ਜਿਹੜੇ ਜਿਹੜੇ ਨਾਂ ਅਸੀਂ ਤੁਹਾਨੂੰ ਪਤੇ ਲੱਗੇ ਆ ਉਹ ਨਾਂ ਦੇ ਦੇਵਾਂਗੇ ਪੁਲਿਸ ਨੂੰ ਸਵੇਰੇ ਉਹਨਾਂ ਦੇ ਤੁਰੰਤ ਪਰਚਾ ਦਵੇ ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟ ਮਾਰਟਲ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ ਉਹ ਥਾਣੇ ਦਾ ਘਰਾਓ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ ਇਹਦਾ ਜਿਹੜਾ ਸੁਸਾਈਡ ਉਹਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡੇ ਨੇ ਸੁਸਾਈਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਤੀ ਆ ਲੜਕੀ ਦੀ ਮਾਂ ਨੇ ਬਿਆਨ ਦਿੱਤਾ ਸੀ ਵੀ ਜਿਹਦੇ ਪਿਤਾ ਦਿੱਲੀ ਗਏ ਆ ਅੱਜ ਹੀ ਗਏ ਆ ਦਿੱਲੀ ਚਾਰ ਦਿਨ ਰਹਿ ਗਏ ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ ਉਹ ਆਗੇ ਨੇ ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੈ ਗਏ ਉਹ ਮੈਨੂੰ ਰਾਤੀ ਕਹਿੰਦੇ ਵੀ ਆਗੇ ਇੱਥੇ ਉਹ ਜਦੋਂ ਆ ਜਾਣਗੇ ਉਹਨਾਂ ਨੂੰ ਲਾਲ ਲੈ ਕੇ ਫਿਰ ਕਾਰਵਾਈ ਕੀਤੀ ਕੀ ਨਾਮ ਮੁੰਡੇ ਦਾ ਕੋਈ ਮੁੰਡੇ ਦਾ ਨਾਮ ਆ ਨਖਲ ਜੀ ਕੀ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮਿਲਿਆ ਬਰਾਮਦ ਹੋਇਆ ਮੋਬਾਈਲ ਬਰਾਮਦ ਹੋਇਆ ਕੋਣ ਮੋਬਾਈਲ ਇਹਦੇ ਬਰਾਮਦ ਦੇ ਜਿਹੜੇ ਹੈਗੇ ਸੀ ਉਹ ਅਸੀਂ ਕਬਜ਼ੇ 'ਚ ਲੈ ਲਿਆ ਉਹਦੇ ਸਾਰੇ ਖੋਲਾਂਗੇ ਉਹਦੇ 'ਚ ਪਤਾ ਲੱਗੂਗਾ ਕਿ ਕੀ ਗੱਲ ਬਾਤ ਹੈ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਤਾਂ ਇਹ ਹੁਣ ਆਉਂਦੇ ਪਏ ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਗੀ ਅਗਲੇ ਵਿੱਚ ਲਿਆ ਦਿੰਦੇ ਹਾਂ